ਉੱਠ ਕੇ ਵਗ ਜਾਂ ਪੇਕੇ, ਆ ਦਰਵਾਜ਼ੇ ਬਹਿਣਾ। ਆਸ਼ਕ ਦੀ ਮੈਂ ਰਮਜ਼ ਨਾ ਜਾਣਾਂ, ਬਾਂਸਾਂ ਵਾਂਗੂੰ ਖਹਿਣਾ। ਮੈਨੂੰ ਸਮਝ ਨਹੀਂ ਵੇ ਸੋਹਣਿਆ, ਕਿਹੜਿਆਂ ਰੰਗਾਂ ਵਿੱਚ ਰਹਿਣਾ। ਕਹਿੰਦਾ ਯਾਰੀ ਤੋੜ ਕੇ ਬਹਿ ਗਈ ਦਲੀਪੋ, ਲਾ ਮਿੱਤਰਾਂ ਨੂੰ ਹਾਵਾ। ਲੱਡੂਆਂ ਤੇਰਿਆਂ ਨੇ ਸਾਡਾ ਬੈਠਕਾ ਬਕਿਆ ਤਾ ਸਾਵਾ। ਟੁੱਟ ਗਈ ਯਾਰੀ ਦਾ ਕਰਦਾਂ ਦਲੀਪੋ ਦਾਅਵਾ। ਕਹਿੰਦਾ ਜਿਹੜੀ ਕਣਕ ਵਿੱਚ ਬਰਸਨ ਗੋਲੇ, ਉਹਦੀ ਆਸ ਨਾ ਕਰੀਏ। ਟੁੱਟ ਗਈ ਯਾਰੀ ਦਾ ਕਿ ਸਬਰ ਚੋਬਰਾ ਕਰੀਏ। ਅੱਜ ਤਾਂ ਨੀ ਤੂੰ ਸਬਰ ਨੀ ਦੱਸਦੀ, ਲੁੱਟ ਕੇ ਭੌਰ ਮਨਾਂ ਤੇ। ਡੰਗੇ ਆਸ਼ਕ ਦੀ ਸਾਡੀ ਪੈਂਦੀ ਨਾ ਪੂਰੀ, ਨਾ ਸਾਡੀ ਨੀ ਸੁਣਦਾ ਠਾਣਾ। ਲਾਗੀ ਯਾਰੀ ਧੋ ਕੇ ਸਹੁਰੇ ਲੈਣ ਕੀ ਜਾਣਾ। ਸਹੁਰੇ ਜਾਂਦੀ ਨੂੰ ਤੂੰ ਉੜਕਾਉਣਾ, ਕੀ ਕੁਦਰਤ ਵੇ ਤੇਰੀ। ਜਿਹੜੇ ਤਾਂ ਮੈਨੂੰ ਲੈਣ ਵੇ ਆ ਗਏ ਬੰਨ੍ਹ ਕੇ ਖੂਬ ਦਲੇਰੀ, ਮਾਪੇ ਤੋਰਨ ਗਏ ਕਿ ਬਾਹ ਝੱਲਣੀ ਨੀ ਤੇਰੀ। ਕਹਿੰਦਾ ਲੈ ਕੇ ਗੰਡਾਸੀ ਨੀ ਹੋ ਜਾਂ ਦੁਆਲੇ, ਗੱਡੀ ਘੇਰ ਲਾਂ ਤੇਰੀ। ਕਿ ਜ਼ੋਰ ਭਰਾਵਾਂ ਦੇ ਨੀ ਅਸੀਂ ਖਾਲੀ ਮੂਲ ਨਾ ਮੁੜੀਏ, ਜ਼ੋਰ ਭਰਾਵਾਂ ਦੇ। ਹੋਰ ਸੁਣਾਈਏ?
ਸੁਣਾ ਦੇ।
ਅੱਛਾ। ਕਹਿੰਦਾ ਉਰਲੀਏ ਨੀ ਪਰਲੀਏ, ਪਰਲੀਏ ਨੀ ਉਰਲੀਏ, ਕਿ ਬੈਠ ਰਹੀ ਨੀ ਭੰਡਿਆਰ, ਪਾਣੀ ਨੀ ਪਿਆ ਮੁਸਾਫਰਾਂ, ਆਣ ਖੜ੍ਹੇ ਨੀ ਤੇਰੇ ਦਵਾਰ। ਉਹ ਅੱਗਿਓਂ ਬੋਲਦੀ ਆ, ਕਹਿੰਦੀ ਖੂਹ ਅਰ ਟੋਭਾ ਤੇ ਛੱਪੜੀ, ਸਮਝ ਕਰੀਂ ਅਣਜਾਣ, ਪਾਣੀ ਤਿੰਨਾਂ ਦਾ ਏਕ ਹੈ, ਅਸਲੀ ਕਰਕੇ ਜਾਣ। ਉਹ ਅੱਗਿਓਂ ਬੋਲਦਾ, ਮੋੜ ਦਿੰਦਾ, ਕਹਿੰਦਾ ਖੂਹ ਅਰ ਟੋਭਾ ਛੱਪੜੀ, ਸਮਝ ਕਰੀਂ ਨੀ ਅਣਜਾਣ। ਕਹਿੰਦਾ ਬੱਲਾਂ ਕਾਸ ਨੂੰ ਬੀਜੀਏ ਨੀ ਜੇ ਕੌੜ ਤੁੰਮਿਆਂ ਨੂੰ ਖਾਣ। ਹਾਂ। ਹਾਂ।
ਤੇ ਹੋਰ ਵੀ ਹੈਗੀਆਂ?
ਹੁਣ ਤੈਨੂੰ ਦੋਹੜਾ ਸੁਣਾਉਂਦੇ ਆਂ ਜੀ।
ਅੱਛਾ ਜੀ।
ਕਹਿੰਦਾ ਅਕਲਾਂ ਬਾਝਾਂ, ਕਹਿੰਦਾ ਰੂਪ ਕਿਸੇ ਕੰਮ ਨਹੀਂ। ਕਹਿੰਦਾ ਜਿਉਂ ਰਹੂੜੇ ਫੁੱਲ, ਆਈ ਪੌਣ ਝੜ ਜਾਣਗੇ, ਕਿਸੇ ਨੇ ਨਹੀਂ ਲੈਣੇ ਮੁੱਲ। ਕਹਿੰਦਾ ਬੂਝਾ ਪਾਲ ਪਲੋਸ ਕੇ ਤਿਆਰ ਕੀਤਾ, ਫੁੱਲ ਜਾ ਪੈਂਦਾ ਦੋਸਤੋ ਵਿੱਚ ਝਾਫਿਆਂ ਦੇ। ਪਤੀ ਮਰੇ ਨਾ ਨਾਰ ਮਟਿਆਰ ਦਾ, ਪੁੱਤ ਮਰਨ ਨਾ ਬੁੱਢੇ ਮਾਪਿਆਂ ਦੇ, ਜਿੰਦ ਜਾਂਦੀ ਆ ਵਿੱਚ ਸਾਪਿਆਂ ਦੇ। ਕਹਿੰਦਾ ਕੱਲਰ ਦੇ ਵਿੱਚ ਦੀਵਾ ਮੱਚਦਾ, ਮੱਚਦਾ ਬਿਨ ਬੱਤੀ ਬਿਨ ਤੇਲ। ਜਾਂ ਤਾਂ ਰੱਬਾ ਚੱਕ ਲੈ, ਨਹੀਂ ਕਰਦੇ ਪਰਮਾਤਮਾ ਨਾਲ ਮੇਲ।
بہت ودھیا۔
بہت نیں۔
ہور سنا دے، کوئی کہانی سنا دے۔
اچھا، کہانی سنا دیندے آں۔
روپ تے بسنت دی تاں نہیں؟
نہ، اوہ نہیں میں جاندا۔ نہ، اوہ چٹھیاں چ ہے۔ اچھا۔ اوں کوئی گاؤندا نہیں سنیا میں کتوں۔
ٹھیک ہے۔
کوئی گاؤن والے نہیں سنایا۔
ہور سنا دے کوئی۔
ہیں؟ ہاں۔ ਕਹਿੰਦੇ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ, ਵਿੱਚੇ ਬੇੜੀ ਵਿੱਚੇ ਚੱਪਾ, ਵਿੱਚੇ ਵਕਤ ਵਿਹਾਣੇ। ਕਹਿੰਦਾ ਉੱਜੜ ਯਾਰ ਗਵਾਂਢੋਂ ਚੱਲੇ, ਸੇਕ ਪਿਆ ਵਿੱਚ ਸੀਨੇ, ਜਿੰਨਾਂ ਬਾਝਾਂ ਜਿੰਦ ਕਮਲੀਏ ਪਲ ਨਹੀਂ ਸਰਦਾ, ਕਹਿੰਦਾ ਗੁਜ਼ਰ ਗਏ ਸਾਲ ਮਹੀਨੇ। ਕਹਿੰਦਾ ਚੰਦਾ ਤੇਰੀ ਚਾਨਣੀ, ਦੀਵਿਆ ਤੇਰੀ ਲੋ, ਪਤੀ ਮਰੇ ਨਾ ਨਿਆਣੀ ਨਾਰ ਦਾ, ਐਵੇਂ ਨੈਣ ਗਵਾਉਂਦੀ ਐ ਰੋ। ਹੁਣ ਹੀਰ ਗਾਉਂਦਾ ਕੋਈ ਕਿਵੇਂ ਐ, ਕੋਈ ਕਿਵੇਂ ਐ। ਹੀਰ ਜਦੋਂ ਇੰਦਰ ਦੇ ਖਾੜੇ 'ਚ ਪਰੀ ਨੱਚਦੀ ਹੁੰਦੀ, ਉਹ ਪਰੀ ਨੱਚਦੀ ਤੇ ਉਹ ਇੰਦਰ ਨਚਾਉਂਦਾ। ਉਸ ਜਨਮ 'ਚ ਇੰਦਰ ਦਾ ਮੁੰਡਾ ਸੀ ਰਾਂਝਾ, ਤੇ ਉਹ ਜਦੋਂ ਪਰੀਆਂ ਰੋਜ਼ ਨਚਾਉਂਦਾ, ਉਹ ਸੀ ਰਾਜਾ ਸਮਝ ਲੈ। ਉਹ ਜਦੋਂ ਨਚਾਉਂਦਾ ਤੇ ਉਹ ਕਹਿੰਦਾ ਵੀ ਇਹ ਕਿ ਆਪਾਂ ਉੱਥੇ ਚੱਲੀਏ, ਮੇਰਾ ਪਿਓ ਖਾੜਾ ਲਾਉਂਦਾ ਹੈ, ਤੇ ਵੀ ਜੇ ਆਪਾਂ ਖਾੜੇ ਸੁਣਨ ਚੱਲੀਏ। ਉਦੋਂ ਪਿਓ ਦੀ ਕਚਹਿਰੀ 'ਚ ਪੁੱਤ ਉਸ ਟਾਈਮ ਤੇ ਜਾਂਦਾ ਨਹੀਂ ਸੀ, ਸਤਯੁਗ ਸੀ। ਉਹ ਸੈਦੇ ਕਾਣੇ ਨੂੰ ਕਹਿੰਦਾ, ਉਸੇ ਪਿੰਡ 'ਚ ਸੈਦਾ ਕਾਣਾ ਸੀ, ਉਹ ਕਹਿੰਦਾ ਕਿ ਆਪਾਂ ਦੋਨੇ ਚੱਲੀਏ। ਉਹ ਕਹਿੰਦਾ ਜੇ ਉੱਥੋਂ ਕੋਈ ਚੀਜ਼ ਮਿਲੀ, ਮੈਨੂੰ ਕੀ ਦੇਵੇਂਗਾ? ਉਹ ਕਹਿੰਦਾ ਵੀ ਤੈਨੂੰ ਤੀਜਾ ਹਿੱਸਾ ਦੇ ਦੂੰ। ਉਹ ਕਹਿੰਦਾ ਨਾ ਵੀ ਮੈਨੂੰ ਅੱਧ ਦੇਈਂ। ਕਹਿੰਦਾ ਚੰਗਾ, ਅੱਧ ਦੇ ਦੂੰ। ਉਹ ਜਾ ਕੇ ਉਹ ਖਾੜੇ 'ਚ ਬਹਿ ਗਏ, ਪਰੀਆਂ ਉਤਰੀਆਂ ਆਕਾਸ਼ ਤੋਂ ਤੇ ਉਹ ਲਾਗੀਆਂ ਗਾਉਣ। ਜਦੋਂ ਗਾਉਣ ਲਾਗੀਆਂ ਤੇ ਫਿਰ ਉਹਨਾਂ ਨੇ ਕੀ ਕਰਿਆ, ਉਹ ਤਾਨ ਤੋੜਦੀਆਂ ਜਦੋਂ ਇੰਦਰ ਤੇ ਤੋੜਦੀਆਂ ਸੀਆਂ ਬੋਲੀ ਦਾ। ਉਹ ਹੌਲੀ ਹੌਲੀ ਜਦੋਂ ਗੇੜਾ ਦੇ, ਉਹ ਇੰਦਰ ਨਾਲੋਂ ਵੀ ਸੋਹਣਾ ਸੀ ਰਾਂਝਾ। ਉਹ ਤੇ ਤਾਨ ਤੋੜਨ ਲੱਗ ਗਈਆਂ। ਉਹ ਇੰਦਰ ਫਿਰ ਸਹਿਮ ਗਿਆ ਵੀ ਮੈਥੋਂ ਸੋਹਣਾ ਤੇ ਮੈਥੋਂ ਬਲੀ ਕੌਣ ਆ ਗਿਆ। ਉਹਨੇ ਭਾਲ ਟੋਲ ਕਰੀ ਤੇ ਉਹਨੇ ਉਹ ਠਾ ਲਿਆ ਰਾਂਝਾ, ਨਾਲੇ ਸੈਦਾ। ਉਹ ਕਹਿੰਦੇ ਵੀ ਤੁਸੀਂ ਇਹ ਗੱਲ ਕੀ ਕਰੀ? ਕਹਿੰਦੇ ਅਸੀਂ, ਸਾਥੋਂ ਤਾਂ ਜਿਹੜੀ ਹੋਣੀ ਸੀ ਹੋ ਗਈ। ਕਹਿੰਦਾ ਲੈ ਕੇ ਹੁਣ ਕਿ ਸੋਨੂੰ ਭਾਈ تسیں مات لوک چ جنم لے لو جا کے۔ تے مات لوک چ جنم لے لو، ہیر نوں کہتا، نالے کہتا رانجھے نوں۔ تے جیہڑا اگلا کہندا نا سیدے دا کیویں اوہ بن گیا ونڈ وہار، وی سیدے دا ادھ کیویں ہو گیا، اوہ ایس لوٹ ہویا سی۔ تے جدوں اوتھے اوہ منظور ہو گیا، اوہنے بخشتا کہ وی مات لوک چ جنم لے لو۔ فیر رانجھا تاں جمیا سی تخت ہزارے۔ تے ہیر جمی سی راجے چوچک دے۔ جدوں راجے چوچک دے جمی آ نا، فیر کہندے باغ بغیچے لا لئے دھرمی راجیاں نے، تلاء لا لیا سندراں کرشن اوئے ملاری۔ اوتھے فیر پریاں نہاؤن آ گئیاں۔ کہندا کھاڑے اندر دے پریاں اڈیاں، اڈیاں اوئے مار کے اڈاری۔ اوہ تاں اتریاں چوچک دے بازاریں۔ اوتھے پریاں نے نہاؤن رچا لیا، نچن کدن نہا کے لاؤندیاں نیں تاری۔ اوہناں دے کپڑے چک لئے راجے چوچک نے۔ کپڑے چک لئے، جیہڑیاں دے سیگے کپڑے اوہناں نے تاں پا لئے، ہیر پری دے چک لئے۔ جدوں ہیر پری دے کپੜੇ چک لئے، اوہ ہیر نے آکھیا، کہندی، کپڑے اپنیاں تے بھینو کالا کوئی وج گیا نی، کیہڑا آ گیا نی اپنے کپڑیاں دا شکاری۔ ہاں، اوتھوں فیر چوچک بوجھیاں وچوں اٹھ کے بولدا پریاں نوں، کہندا، کلی کلی ہیر ہو کے ہیرے، جنم تاں لے لا ہیرے نی گھر میرے، میری جاندی آ دیہی نی کماری۔ فیر اوتھوں راجے چوچک دے اوہ جمی سی ہیر۔ اوتھوں جمی تے ہولی ہولی اوہ جوان ہو گئی۔ جوان ہو گئی، اودھروں رانجھا جمیا۔ رانجھا جمیا تے ہن میل ملاؤن والا پربھو ہے، آپے میل ملاؤندا اوہ ہریک دا۔ فیر میل ملایا اوہنے۔ فیر جدوں اوتھوں رانجھے نوں توں توں میں میں ہون لگی، بھرجائیاں باہلیاں سی اوہدے۔ جیہڑی لالے بھابی سی، اوہ اوہنوں رکھدی سی آپدے دھیاں پتاں وانگوں۔ لالا اوہ جدوں رانجھا اڈ کرتا، اوہ جا کے کھیت تے جا کے رس کے پے گیا۔ جدوں رس کے پیا تے اوتھے اوہ لالے بھابی روٹیاں لے کے جاندی ہے۔ روٹیاں لے کے جاندی ہے، اوہنوں ٹکریا رانجھے دا چاچا راہ پیندی نوں۔ اوہ کہندی، سن گل بردھا میری وے، مینوں پکا نشانہ لا دے وے، جٹ کتھے جے بوجھے ماردا۔ اوہ کہندا، ارلے پاسے بھائی اکھے کھیت گجراں دے، پرلے پاسے اپنے کھیت دا لگدا گٹھا، وچ دا کھیت دے توتاں دی بغیچی، اک پیا کہ نی ٹاہلی دا اک بچہ۔ ہاں، اوہدے تھلے پیا جٹ چادرا تان کے۔
اوتھے جدوں لالے بھابی گئی، اوہنے جگایا کھچ کے کپڑا، کہندی، اٹھ کھڑ رانجھا، روٹی کھا لا۔ اوہ کہندا، تسیں تاں ساریاں اک پاسے ہو گئیاں، مینوں کلے نوں کڈھتا تے مینوں کلے نوں تسیں مارنا تکایا۔ کہندی، اوہناں نے ٹکایا ہوؤ، میں نہیں ٹکایا، میرے تاں دھیاں پتاں ورگا توں۔ کہندا، بھابی، میں روٹی نہیں کھاندا۔ جدوں اوہنے منتاں کریاں، اوہ نہ آکھے لگیا۔ فیر اوہنے ہیر نے طعنہ ماریا اوہنوں، اوس نے لالے بھابی نے۔ کہندی، جے میریاں پکیاں نہیں کھاندا، کدھروں کہ توں ہیر ویاہ کے لیاویں گا؟ اوہ فیر اوہ اگیوں بولدا اے، کہندا، جے تاں بھابی اگے لیاندی ہیر ویاہ کے لیاؤں، نہیں اودھر ای مر کھپ جوں۔ ہیں؟ تے فیر اوہ طعنے دا ماریا، اوتھوں فیر رانجھا تریا سی۔ رانجھا تریا، اوہ کہندا، چلو چال ہو گئی، چک کے کھونڈی تر پیا۔ اوہ آ قاضی کولے وڑیا۔ کہندا، قاضی دے دو دھیاں مٹیاراں پٹیاں سہیلیاں گول پنجنی، خیر ہتھا نہیں چھڑیا۔ اوہناں کولوں ڈریا۔ آ لڈن کولے وڑیا۔ اٹھ لڈنا کہ ڈھو دے بیڑی۔ اتے چاک سی چڑھیا۔ اتردا بیڑی توں جا وچ باغاں دے وڑیا۔ ہیر دے باغاں چ وڑ گیا، جتھے سیل کرن آؤندی ہوندی ہیر۔ تے اوہ نال سہیلیاں ہوندیاں اوہدے، تے ہیر باغاں چ سیل کرن آؤندی آ، اوہدے پلنگ تے جا کے پے گیا باغ چ۔ اوتھوں اوہ آ گئیاں۔ ਜਦੋਂ اوہ آ گئیاں تے اوہ کہندیاں، اپنے پلنگ تے کون ستا پیا؟ اوہناں نے چھمکاں توڑ لئیاں، چھمکاں ماریاں۔ چھمکاں ماریاں تے فیر اوہناں نے اوہ لاہ تا۔ جدوں مکھ توں پلا لاہیا، اوہ ہیر نے کڑیاں روکتیاں، کہندیاں، مارو نہ کڑیو، ایہہ ماہی اے گناں دا بھریا۔ اوہناں نے ہٹا تا ہیر نے۔ ہیر نے فیر اوہنوں پچھیا، کہندی وی توں کوئی کم کار جاندا ایں؟ کہندا، میں کوئی کم نہیں کرن جاندا، میں تاں میساں چارن جاندا اک۔ میں کوئی ہل پنجالی نہیں چکی تے میں کوئی گڈ گڈائی نہیں کری۔ اوہ کہندی، میساں چار لئیں گا؟ کہندا، چار لوں میساں۔ فیر اوتھوں جتن ہیر بناؤندی اے اوہنوں گھرے لجان دا۔ جدوں ہیر نے جتن بنایا، فیر آپدے چاچے کیڈو نوں پچھیا۔ کہندی، چاچا، کہ 21 ویس تیرے 21 کم اے۔ چاچا خرچ کاس نوں کریا، مینوں پالی اک ایسا ملیا۔ کہندی، کلا چار لے اڑیا، جیہڑی مجھ دے لا دے کھونڈی، کٹا مول نہیں جڑیا۔ کہندا، لے گئی رانجھے نوں، شکر ہیر نے کریا۔
ਅੱਛਾ ਜੀ।
ਉੱਥੋਂ ਘਰੇ ਲੈ ਗਈ ਹੀਰ, ਹੈਂ?
ਅੱਛਾ।
ਤੇ ਪਾਲੀ ਲਾਤਾ, ਫੇਰ 12 ਸਾਲ ਉਹਨੇ ਮੈਸਾਂ ਚਾਰੀਆਂ ਸੀ ਹੀਰ ਦੀਆਂ।
ਅੱਛਾ, ਹੀਰ ਮਿਲ ਗਈ ਸੀ ਕਿ ਨਾ ਉਹ ਫਿਰ?
ਹਾਂ, ਹੀਰ ਮਗਰੋਂ ਮਿਲਦੀ ਹੈ, ਉਹ ਵੀ ਗਾਹਾਂ ਸੁਣਾਵਾਂ?
ਅੱਛਾ, ਫੇਰ ਉਹ ਆਪਾਂ ਕੱਲ੍ਹ ਨੂੰ ਸੁਣਾ ਦਿਆਂਗੇ।
ਹਾਂ, ਕੱਲ੍ਹ ਨੂੰ ਸੁਣਾ।
ਹਾਂ, ਸੋ ਦੋਸਤੋ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀਆਂ, ਬੋਲੀਆਂ, ਪੁਰਾਣਾ ਸਮਾਂ। ਤੁਹਾਨੂੰ ਫਿਰ ਹੋਰ ਵੀਡੀਓ ਵੀ ਬਣਾਇਆ ਕਰਾਂਗੇ। ਸਤਿ ਸ੍ਰੀ ਅਕਾਲ, ਧੰਨਵਾਦ।
ਸਤਿ ਸ੍ਰੀ ਅਕਾਲ।